ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਭਰੋਸਗੀ ਦੀ ਗਵਾਹੀ ਭਰਦੀ ਰਜਿਸਟਰਡ ਡਾਕ ਹੋਵੇਗੀ ਬੰਦ। ਰਜਿਸਟਰਡ ਪੋਸਟ ਰਾਹੀਂ ਦੀ ਵਰਤੋਂ ਸੁਰੱਖਿਅਤ ਡਿਲੀਵਰੀ ਲਈ ਕੀਤੀ ਜਾਂਦੀ ਹੈ ਅਤੇ ਸਪੀਡ ਪੋਸਟ ਦੀ ਵਰਤੋਂ ਸਮੇਂ ਸਿਰ ਡਿਲੀਵਰੀ ਲਈ ਕੀਤੀ ਜਾਂਦੀ ਹੈ, ਪਰ ਹੁਣ ਦੋਹਾਂ ਨੂੰ ਇੱਕੋ ਸੇਵਾ ਵਿੱਚ ਮਿਲਾ ਦਿੱਤਾ ਜਾਵੇਗਾ। ਡਾਕ ਵਿਭਾਗ ਇੰਡੀਆ ਪੋਸਟ ਨੇ ਐਲਾਨ ਕੀਤਾ ਹੈ ਕਿ 1 ਸਤੰਬਰ 2025 ਤੋਂ ਰਜਿਸਟਰਡ ਡਾਕ ਦੀ ਸਹੂਲਤ ਬੰਦ ਕਰ ਦਿੱਤੀ ਜਾਵੇਗੀ ਅਤੇ ਇਸ ਦੀ ਥਾਂ ਉੱਤੇ ਸਿਰਫ ਸਪੀਡ ਪੋਸਟ ਰਾਹੀਂ ਡਾਕ ਭੇਜੀ ਜਾ ਸਕਦੀ ਹੈ। ਡਾਕ ਰਜਿਸਟਰਡ ਪੋਸਟ ਨੂੰ ਸਪੀਡ ਪੋਸਟ ਨਾਲ ਰਲਾਉਣ ਜਾ ਰਿਹਾ ਹੈ। ਇਸ ਦਾ ਮਤਲਬ ਹੈ ਕਿ ਜੇਕਰ ਤੁਹਾਨੂੰ 30 ਅਗਸਤ ਤੋਂ ਬਾਅਦ ਕੋਈ ਵੀ ਮਹੱਤਵਪੂਰਨ ਚਿੱਠੀ ਜਾਂ ਪੈਕੇਜ ਭੇਜਣਾ ਹੈ, ਤਾਂ ਉਹ ਸਪੀਡ ਪੋਸਟ ਰਾਹੀਂ ਹੀ ਭੇਜਿਆ ਜਾਵੇਗਾ। ਡਾਕ ਵਿਭਾਗ ਨੇ ਇੱਕ ਸਰਕੂਲਰ ਵਿੱਚ ਕਿਹਾ ਹੈ ਕਿ ਡਾਕ ਸੇਵਾ ਨੂੰ ਬਿਹਤਰ, ਤੇਜ਼ ਤੇ ਸੁਵਿਧਾਜਨਕ ਬਣਾਉਣ ਲਈ ਇਹ ਫੈਸਲਾ ਲਿਆ ਗਿਆ ਹੈ। ਜੋ ਲੋਕ ਅਜੇ ਵੀ ਰਜਿਸਟਰਡ ਡਾਕ ਦੀ ਸੇਵਾ ਦਾ ਲਾਭ ਲੈਣਾ ਚਾਹੁੰਦੇ ਹਨ, ਉਹਨਾਂ ਕੋਲ 30 ਅਗਸਤ 2025 ਤੱਕ ਦਾ ਸਮਾਂ ਹੈ। ਡਾਕ 31 ਅਗਸਤ ਨੂੰ ਐਤਵਾਰ ਹੋਣ ਕਾਰਨ ਬੰਦ ਰਹਿਣਗੇ। 1 ਸਤੰਬਰ ਤੋਂ ਘਰੇਲੂ ਡਾਕ ਲਈ ਰਜਿਸਟਰਡ ਪੋਸਟ ਦਾ ਲੇਬਲ ਪੂਰੀ ਤਰ੍ਹਾਂ ਹਟਾ ਦਿੱਤਾ ਜਾਵੇਗਾ ਅਤੇ ਸਾਰੇ ਚਿੱਠੀ ਅਤੇ ਪਾਰਸਲ ਸਪੀਡ ਪੋਸਟ ਰਾਹੀਂ ਪੋਸਟ ਦੇ ਤਹਿਤ ਹੀ ਭੇਜੇ ਜਾਣਗੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।